ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਪੂਰੇ ਪੰਜਾਬ, ਹਰਿਆਣਾ ਤੇ ਹੋਰ ਕਈ ਸਟੇਟਾਂ ਤੋਂ ਲਗਾਤਾਰ ਰਾਸ਼ਨ, ਚਾਰਾ, ਪਸ਼ੂਆਂ ਦੀ ਫੀਡ ਤੇ ਪਾਣੀ, ਕਈ ਤਰੀਕੇ ਦਾ ਸਮਾਨ ਜਿਹੜਾ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਭੇਜਿਆ ਜਾ ਰਿਹਾ ਜਿਸ ਜਗ੍ਹਾ ਉੱਤੇ ਹੜ੍ਹ ਆਏ ਹੋਏ ਨੇ। ਸੱਤ ਜ਼ਿਲ੍ਹੇ ਪ੍ਰਭਾਵਿਤ ਦੱਸੇ ਨੇ, ਬਾਰਾਂ ਸੌ ਪਿੰਡ ਤੇ ਨਾਲ ਦੀ ਨਾਲ ਇੱਕ ਲੱਖ ਦੇ ਕਰੀਬ ਜੋ ਪਸ਼ੂ ਨੇ ਉਹ ਦੱਸਿਆ ਜਾ ਰਿਹਾ ਕਿ ਹੜ੍ਹਾਂ ਦੇ ਨਾਲ ਪੀੜਤ ਹੋਏ ਨੇ, ਜਿਸ ਤੋਂ ਬਾਅਦ ਜਾ ਕੇ ਲਗਾਤਾਰ ਦਵਾਈਆਂ ਤੇ ਹੋਰ ਸਮਾਨ ਵੀ ਜ਼ਰੂਰੀ ਭੇਜਿਆ ਜਾ ਰਿਹਾ ਹੈ। ਖਬਰ ਤੁਹਾਨੂੰ ਚੰਡੀਗੜ੍ਹ ਦੇ ਕੈਂਬਾਲਾ ਦਿਖਾ ਰਹੇ, ਜਿੱਥੇ ਕੈਂਬਾਲਾ ਪਿੰਡ ਦੇ ਨੌਜਵਾਨਾਂ, ਇਲਾਕੇ ਦੇ ਲੋਕਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ। ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ ਤਿੰਨ ਟਰੱਕ ਜਿਹੜੇ ਰਾਸ਼ਨ ਦੇ ਤੇ ਨਾਲ ਦੀ ਨਾਲ ਚਾਰਾ ਤੇ ਪਾਣੀ ਦੇ ਭੇਜੇ ਗਏ ਨੇ। ਤਾਂ ਇਸ ਨੂੰ ਲੈ ਕੇ ਵੱਡੀ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਅੰਦਰ ਦਰਦ ਹੈ। ਜਦੋਂ ਵੀ ਕਿਤੇ ਭੀੜ ਪੈਂਦੀ ਹੈ, ਕਿਤੇ ਮੁਸ਼ਕਲ ਹੁੰਦੀ ਹੈ, ਤਾਂ ਪੰਜਾਬ ਦੇ ਲੋਕ ਨਾਲ ਖੜ੍ਹਦੇ ਨੇ। ਦੱਸਿਆ ਜਾ ਰਿਹਾ ਕਿ ਇਹ ਪਿੰਡ ਜੋ ਗੁੱਜਰ ਭਾਈਚਾਰੇ ਦਾ ਪਿੰਡ ਹੈ, ਜਿੱਥੇ ਕਿ ਹਮੇਸ਼ਾ ਪਹਿਲਾਂ ਵੀ ਮਦਦ ਕੀ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਸੀ, ਤੇ ਅੱਜ ਫਿਰ ਇਹਨਾਂ ਨੌਜਵਾਨਾਂ ਵੱਲੋਂ ਤਿੰਨ ਜਿਹੜੇ ਟਰੱਕ ਭੇਜੇ ਗਏ ਨੇ, ਇੱਕ ਪਾਣੀ ਦਾ ਭਰ ਕੇ ਜੋ ਕਿ ਡਿਸਪੋਜ਼ਲ ਬੋਤਲਾਂ ਨੇ, ਦੂਜੇ ਪਾਸੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ ਕਿ ਚਾਰੇ ਦਾ, ਪਸ਼ੂਆਂ ਵਾਸਤੇ ਫੀਡ, ਚਾਰਾ ਤੇ ਨਾਲ ਰਾਸ਼ਨ, ਤਿੰਨੇ ਟਰੱਕ ਜਿਹੜੇ ਭੇਜੇ ਗਏ ਨੇ। ਤੇ ਨੌਜਵਾਨਾਂ ਵੱਲੋਂ ਨਾਲ ਨਾਲ ਤੁਸੀਂ ਦੇਖੋ ਪੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਪੈਕਿੰਗ ਕਰਨ ਦੀ ਇਸ ਕਰਕੇ ਲੋੜ ਪੈਂਦੀ ਹੈ ਕਿ ਪਾਣੀ ਬਹੁਤ ਹੈ, ਹੜ੍ਹ ਆਏ ਹੋਏ ਨੇ, ਉਹਨਾਂ ਘਰਾਂ ਦੇ ਵਿੱਚ ਫਿਰ ਇਸ ਤਰੀਕੇ ਦੀ ਪੈਕਿੰਗ ਦੇਣੀ ਪੈਂਦੀ ਹੈ ਕਿਉਂਕਿ ਹੋਰ ਸਮਾਨ ਨਾ ਖਰਾਬ ਹੋਵੇ। ਤਾਂ ਇਸ ਨੂੰ ਲੈ ਕੇ ਤਸਵੀਰਾਂ ਦਿਖਾਈਆਂ ਨੇ। ਖਬਰਾਂ ਦਾ ਲਾਉਣ ਦਾ ਇਸ ਕਰਕੇ ਫਾਇਦਾ ਹੁੰਦਾ ਕਿ ਹੋਰ ਵੀ ਜਿਹੜੇ ਨੌਜਵਾਨ ਜਾਗਦੇ ਨੇ, ਪਿੰਡਾਂ ਦੇ ਵਿੱਚ ਇੱਕ ਚਿੰਗਿਆੜੀ ਉੱਠਦੀ ਹੈ ਕਿ ਅਸੀਂ ਵੀ ਕਿਤੇ ਮਦਦ ਕਰੀਏ, ਕਿਉਂਕਿ ਕੱਲ੍ਹ ਵੀ ਤੁਸੀਂ ਦੇਖਿਆ ਹੋਵੇਗਾ ਨਿਊ ਚੰਡੀਗੜ੍ਹ ਏਰੀਏ ਤੋਂ ਕਾਫੀ ਸਮਾਨ ਜਿਹੜਾ ਹੜ੍ਹ ਪੀੜਤਾਂ ਲਈ ਜ਼ਿਲ੍ਹਾ ਫਿਰੋਜ਼ਪੁਰ ਗਿਆ। ਦੂਜੇ ਪਾਸੇ ਇਹਨਾਂ ਨੌਜਵਾਨਾਂ, ਜੋ ਕੈਂਪ ਵਾਲੇ ਦੇ ਨੌਜਵਾਨ ਨੇ, ਇਲਾਕੇ ਦੇ ਲੋਕ ਨੇ, ਉਹਨਾਂ ਵੱਲੋਂ ਵੀ ਮਦਦ ਕੀਤੀ ਗਈ ਹੈ। ਪਿੰਡਾਂ ਵਿੱਚੋਂ ਮਾਇਆ ਇਕੱਠੀ ਕਰਕੇ, ਰਸਦਾਂ ਇਕੱਠੀਆਂ ਕਰਕੇ ਜਿਹੜੇ ਉਹਨਾਂ ਹੜ੍ਹ ਪੀੜਤ ਲੋਕਾਂ ਲਈ ਭੇਜੀਆਂ ਜਾ ਰਹੀਆਂ ਨੇ। ਦਸਾਂ ਨੌ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਿਆ ਜਾ ਰਿਹਾ ਹੈ। ਇਹ ਬਹੁਤ ਸੋਹਣੀ ਤਸਵੀਰ ਪੰਜਾਬ ਦੀ ਹੈ। ਪੰਜਾਬ ਦੇ ਹਰ ਇੱਕ ਪਿੰਡ ਨੂੰ ਚਾਹੀਦਾ ਕਿ ਉਹਨਾਂ ਪਿੰਡਾਂ ਦੀ ਸਾਰ ਲੈਣੀ ਚਾਹੀਦੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਹਾਲਾਤ ਇਸ ਟਾਈਮ ਬਹੁਤ ਹੀ ਜ਼ਿਆਦਾ ਗੰਭੀਰ ਨੇ। ਤਾਂ ਤੁਸੀਂ ਜਿੰਨੇ ਵੀ ਮੇਰੇ ਭਰਾ ਲਾਗ ਪਾਸ ਕੇ ਪਿੰਡ ਆ, ਉਹਨਾਂ ਕੋਲ ਮੈਸੇਜ ਪਾਓ ਕਿ ਅਸੀਂ ਉਹਨਾਂ ਦੀ ਅੱਜ ਮਦਦ ਕਰਨ ਦਾ ਤੁਹਾਡੇ ਕੋਲ ਬਹੁਤ ਹੀ ਵੱਡਾ ਮੌਕਾ ਆ ਗਿਆ। ਤੁਹਾਨੂੰ ਸਭ ਨੂੰ ਪਤਾ ਕਿ ਪੰਜਾਬ ਨੇ ਸਾਡੇ ਦੇਸ਼ ਪਿੱਛੇ ਕਿੰਨੀ ਕੁਰਬਾਨੀਆਂ ਤੇ ਸ਼ਹੀਦੀਆਂ ਦਿੱਤੀਆਂ ਨੇ। ਅੱਜ ਤੁਹਾਡੇ ਕੋਲ ਟਾਈਮ ਹੈ, ਵੱਧ ਚੜ੍ਹ ਕੇ ਉਹਨਾਂ ਦੀ ਸੇਵਾ ਵਾਸਤੇ ਹਿੱਸਾ ਪਾਓ। ਜੋ ਵੀ ਤੁਸੀਂ ਰਾਸ਼ਨ ਦੇ ਸਕਦੇ ਹੋ, ਪਾਣੀ ਹੋ ਗਿਆ, ਰਾਸ਼ਨ ਹੋ ਗਿਆ, ਫਰੂਟ ਹੋ ਗਏ, ਜੋ ਵੀ ਤੁਸੀਂ ਵੱਧ ਤੋਂ ਵੱਧ ਦੇਣ ਦੀ ਕਿਰਪਾਲਤਾ ਕਰੋ ਜੀ। ਜੈਕਾਰਾ ਲੱਖ ਦਾਤਾ ਲਾਲਾਂ ਵਾਲੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਹੜ੍ਹ ਪੀੜਤ ਚੱਲ ਰਹੀ ਹੈ, ਠੀਕ ਹੈ। ਤੇ ਬਾਈ ਆਪਣਾ ਹਰਿਆਣੇ ਤੋਂ ਆ, ਠੀਕ ਹੈ, ਨਰਵਾਣੇ ਤੋਂ, ਠੀਕ ਹੈ। ਬਾਈ ਨੇ ਬਹੁਤ ਸੇਵਾ ਕਰੀ ਮਾਰੇ ਪਿੰਡ ਨਾਲ ਜੁੜ ਕੇ, ਠੀਕ ਆ। ਹੋਰ ਵੀ ਇੱਧਰ ਉੱਧਰ ਆਪਣਾ ਜਿੰਨੀ ਵੀ ਹਿੰਮਤ ਮਾਰੀ, ਇਸਨੇ ਬਹੁਤ ਸਮਾਨ ਇਕੱਠਾ ਕਰਕੇ ਦਿਆ, ਠੀਕ ਆ। ਪੈਸੇ ਵੀ ਦੇ ਆ, ਸਮਾਨ ਵੀ ਦਿਆ, ਰਾਸ਼ਨ, ਜੋ ਵੀ ਬਾਈ ਨੇ ਹੈਲਪ ਕਰੀ ਆ, ਇਸ ਵਾਸਤੇ ਧੰਨਵਾਦ ਆ ਬਾਈ। ਸਾਡੇ ਪਿੰਡ ਰਹਿੰਦਾ ਹੈ ਕੈਂ ਵਾਲਾ, ਠੀਕ ਹੈ, ਕਿਰਾਏ ਤੇ। ਬਾਈ ਨੇ ਬਹੁਤ ਹਿੰਮਤ ਮਾਰੀ ਆ, ਇਸਕਾ ਬਹੁਤ ਬਹੁਤ ਧੰਨਵਾਦ ਆ ਬਾਈ। ਸਾਰੇ ਜੁੜੋ, ਮਦਦ ਕਰੋ, ਹੜ੍ਹ ਪੀੜਤਾਂ ਵਾਸਤੇ ਪ੍ਰੇਅਰ ਕਰੋ ਬਈ ਪੰਜਾਬ ਸੁੱਖ ਸ਼ਾਂਤੀ ਰਹੇ। ਜੈ ਬਾਬੇ ਕੀ।
ਬਾਰਾਂ ਸੌ ਪਿੰਡ ਨੇ ਜਿਹੜੇ ਪੀੜਤ ਹੋਏ ਨੇ ਤੇ ਬਾਰਾਂ ਹਜ਼ਾਰ ਤੋਂ ਵੱਧ ਪੰਜਾਬ ਦੇ ਵਿੱਚ ਪਿੰਡ ਨੇ। ਮੇਰੇ ਖਿਆਲ ਇੱਕ ਇੱਕ ਪਿੰਡ ਨੂੰ ਇੱਕ ਇੱਕ ਪਿੰਡ ਵੀ ਨਹੀਂ ਆਵੇਗਾ, ਪਰ ਕਿਤੇ ਨਾ ਕਿਤੇ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਭਾਵੇਂ ਥੋੜ੍ਹੀ ਹੈ ਭਾਵੇਂ ਬਹੁਤੀ ਹੈ। ਪਸ਼ੂਆਂ ਦਾ ਚਾਰਾ ਇਹਦੀ ਬਹੁਤ ਲੋੜ ਹੈ, ਮੈਡੀਸਿਨ ਦੀ ਬਹੁਤ ਲੋੜ ਹੈ, ਦੂਜੇ ਪਾਸੇ ਹੋਰ ਵੀ ਸਮਾਨਾਂ ਦੀ ਲੋੜ ਹੈ ਜਿਸ ਨੂੰ ਲੈ ਕੇ ਲੋਕਾਂ ਦੇ ਘਰ ਡੁੱਬ ਚੁੱਕੇ ਨੇ। ਤੇ ਤੁਸੀਂ ਦੇਖੋ, ਅੰਦਾਜ਼ਾ ਲਾਓ ਕਿ ਜਿਨ੍ਹਾਂ ਕੋਲ ਲੱਖਾਂ ਕਰੋੜਾਂ ਰੁਪਏ ਜ਼ਮੀਨਾਂ ਸੀ, ਪੰਜਾਹ ਪੰਜਾਹ ਕਿੱਲੇ ਦੇ ਮਾਲਕ ਸੀ, ਅੱਜ ਉਹ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿਣ ਲਈ ਮਜਬੂਰ ਹੋ ਚੁੱਕੇ ਨੇ। ਕਿਉਂ? ਕਿਉਂਕਿ ਇਸ ਤਰੀਕੇ ਦੀ ਮਾਰ ਪਈ ਹੈ, ਜੋ ਕਿ ਪਹਿਲਾਂ ਦੱਸਿਆ ਜਾ ਰਿਹਾ ਕਿ ਜਦੋਂ ਹੜ੍ਹ ਆਏ ਸੀ ਅਠਾਸੀ ਦੇ ਵਿੱਚ, ਉਸ ਸਮੇਂ ਮਾਰ ਪਈ, ਤਾਂ ਉਸ ਤੋਂ ਬਾਅਦ ਜਦੋਂ ਫਿਰ ਹੜ੍ਹ ਆਏ ਦੋ ਤਿੰਨ ਸਾਲ ਪਹਿਲਾਂ, ਉਸ ਸਮੇਂ ਮਾਰ ਪਈ, ਤਾਂ ਹੁਣ ਫਿਰ ਇਹਨਾਂ ਲੋਕਾਂ ਉੱਤੇ ਮਾਰ ਪਈ ਹੈ। ਤਿੰਨ ਚਾਰ ਦਰਿਆ ਨੇ ਜੋ ਇਹਨਾਂ ਲੋਕਾਂ ਨੂੰ ਘੇਰ ਕੇ ਬੈਠ ਗਏ, ਜਿਸ ਤੋਂ ਬਾਅਦ ਜਾ ਕੇ ਇਹਨਾਂ ਦਾ ਵੱਡਾ ਨੁਕਸਾਨ ਹੋਇਆ। ਤੇ ਚੰਡੀਗੜ੍ਹ ਦੇ ਇਹਨਾਂ ਪਿੰਡਾਂ ਦੀ ਵੱਡੀ ਸੇਵਾ ਹੈ ਜੋ ਕਿ ਇਹਨਾਂ ਹੜ੍ਹ ਪੀੜਤ ਲੋਕਾਂ ਲਈ ਪਹੁੰਚਾ ਰਹੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।